ਲਓ ਜੀ ਮਿੱਤਰੋ, ਟਾਈਮ ਚੈੱਕ ਕਰੋ ਤੁਸੀਂ। ਆ ਬੰਦੇ ਸਾਡੇ ਸਾਰੇ ਬੈਠੇ ਆ, ਬੋਰ ਹੋਈ ਜਾਂਦੇ। ਹਾਂਜੀ, ਇਧਰ ਸਾਡੇ ਯੋਧੇ ਬੈਠੇ ਆ। ਯੋਧੇ ਹੋ, ਪਤਾ ਨਹੀਂ ਵੀ ਪ੍ਰਾਹੁਣੇ ਰਾਹ ਭੁੱਲ ਗਿਆ। ਸਵਾ ਇੱਕ ਹੋ ਗਿਆ, ਪੰਜੀਰੀ ਵਾਲੇ ਹਜੇ ਨਹੀਂ ਪਹੁੰਚੇ ਤੇ ਇੱਥੇ ਇੱਥੇ ਬੈਠੇ ਨਾ ਬੋਰ ਹੋ ਗਏ ਆ। ਜੀ ਰੋਂਦਾ ਜੀ ਹੋਇਆ ਜੀ ਹੈ, ਰੋਂਦਾ ਜੀ ਹੱਥ ਪਿਆ ਜੀ, ਹੱਥ ਪਿਆ ਜੀ, ਹੱਥ ਪਾ ਨਾ ਕਿਆ ਹੈ। ਓਏ ਓਏ ਓਏ, ਮੇਰੇ ਠੀਕ ਲੱਗਦਾ ਥਾਣੀ ਕੁੜਤਾ ਹੈ? ਮੈਂ ਤਾਂ ਇਹ ਚ ਹੀ ਕੰਫਰਟ ਲੱਗਦਾ, ਵਧੀਆ ਲੱਗਦਾ, ਨਾਲੇ ਹੁਣ ਇੰਨੀ ਠੰਡ ਹੈ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ? ਸਾਰੇ ਠੀਕ ਠਾਕ ਹੋ? ਤੇ ਕੱਲ ਵਿਆਹ ਤੇ ਗਏ ਸੀ ਤੇ ਅੱਜ ਆਪਣੇ ਭਤੀਜੇ ਰਾਣਿੰਦਰ ਦੀ ਆਉਂਦੀ ਪਈ ਆ ਬਈ ਨਾਨਕਿਆਂ ਦੀ ਪੰਜੀਰੀ, ਤੇ ਅੱਜ ਹੈਗਾ ਪ੍ਰੋਗਰਾਮ ਆਪਣੇ ਉੱਧਰ ਤੇ ਆਪਾਂ ਰੈਡੀ ਆ। ਤੇ ਟਾਈਮ ਸਵਾ ਗਿਆਰਾਂ ਹੋ ਗਿਆ ਤੇ ਉਸਤਾਦ ਜੀ ਫੇਰ ਨਹੀਂ ਰੈਡੀ ਕੱਲ੍ਹ ਵਾਂਗੂ, ਤੇ ਅੱਜ ਆਪਾਂ ਫੇਰ ਰੈਡੀ ਆ, ਪੰਜਾਂ ਮਿੰਟਾਂ 'ਚ ਹੋ ਗਏ। ਇਧਰ ਉਸਤਾਦ ਜੀ ਹਜੇ ਤਿਆਰੀ ਕਰਦੇ ਫਿਰਦੇ ਆ। ਤੇ ਦਿਲ ਖੁਸ਼ ਤਿਆਰ ਹੋ ਕੇ ਗਏ। ਮੈਂ ਖੇਤ ਗਿਆ ਸੀ ਗੇੜਾ ਮਾਰਨ ਤੇ ਕਣਕ ਆਪਣੀ ਸਾਰੀ ਭਰ ਗਈ ਤੇ ਹੁਣ ਖੇਤੋਂ ਆਇਆ ਸੀ ਤੇ ਆਪਾਂ ਤਾਂ ਤੁਹਾਨੂੰ ਪਤਾ ਨਹਾਤੇ ਹੁੰਨੇ ਆ। ਚੱਲ ਠੀਕ ਆ, ਮੈਂ ਜਾਵਾਂ ਫਿਰ, ਤੂੰ ਬਾਅਦ ਚੋਂ ਆ ਜੀ। ਹੈਂ, ਚਲੋ ਤੁਸੀਂ ਰੈਡੀ ਹੋ ਕੇ ਆ ਜਿਓ, ਮੈਂ ਚੱਲਦਾ।
ਹਾਂਜੀ, ਮੈਂ ਆ ਜਾਣੀ ਕੋਈ।
ਚਲੋ ਜੀ, ਦਿਖਾਉਂਦੇ ਆ ਰੌਣਕਾਂ ਸ਼ੌਣਕਾਂ, ਚੱਲਦੇ ਆ ਫਿਰ ਉੱਧਰ ਆਪਾਂ। ਹਾਂਜੀ, ਸਰਦਾਰ ਜੀ ਇਕੱਲੇ ਬੈਠੇ ਸੋਫੇ ਤੇ, ਕਿਵੇਂ ਆ ਫਿਰ, ਤਿਆਰੀ ਆ? ਇੱਧਰ ਸਾਡੇ ਯੋਧੇ ਵੀ ਤਿਆਰ ਹੋ ਗਏ। ਹਾਂਜੀ, ਅੱਜ ਫੇਰ ਤਿਆਰੀਆਂ।
ਹੋਰ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ।
ਅੱਜ ਫੇਰ ਨਹੀਂ ਆ ਰਹੇ?
ਹੋਰ।
ਕਿੱਥੇ ਫੇਰ ਕਾਕਾ?
ਅੰਦਰ।
ਚਲੋ ਜੀ, ਕਾਕਾ ਤਾਂ ਸੁੱਤਾ ਪਿਆ। ਓਏ ਹੈਲੋ, ਅੱਠ। ਓਏ ਸੁੱਤਾ ਪਿਆ ਓਏ। ਓਏ ਕੱਪੜੇ ਨਹੀਂ ਪਾਉਣੇ ਹੋਰ? ਕੱਪੜੇ ਨਹੀਂ ਪਾਉਣੇ? ਸੁੱਤਾ ਪਿਆ, ਉੱਠ ਓਏ, ਉੱਠ ਉੱਠ ਓਏ ਉੱਠ। ਹਾਂ ਹਾਂ, ਨੀਂਦ ਨਹੀਂ ਆ ਗਈ ਜੀ? ਉੱਠਣਾ ਨਹੀਂ, ਉੱਠਣਾ ਨਹੀਂ ਜੀ। ਓਏ ਨਾਨਕੇ ਆਉਂਦੇ, ਉੱਠਣਾ ਨਹੀਂ ਹੈ? ਉੱਠ ਉੱਠ ਉੱਠ, ਓ ਤੇਰੀ, ਓ ਤੇਰੀ, ਓ।
ਕਹਿੰਦੀ ਨੋ ਦੀ ਨੋ ਤੇ ਦਾਦੀ ਕਹਿੰਦੀ ਨੋ ਦੀ।
ਓ ਜੀ ਵਧੀਆ ਲੱਗਦੀ ਆ, ਇਹੀ ਹੁੰਦਾ ਹਨਾ। ਕੀ ਕੱਲ ਵਾਲਾ ਹੀ ਆ ਕਿ ਹੋਰ ਇਹ?
ਨਹੀਂ, ਅੱਜ ਨਵਾਂ
ਹਾਂ ਚੱਲ ਚੱਲ ਉਥੇ ਤੇ ਹੋਰ ਭਰਾਵਾ ਚੱਲ ਡੇਕੀ ਜਾਂਦੇ।
ਸੋਹਣਾ। ਪਿੱਛੇ ਨੇ
ਕਿੱਥੇ ਲੱਗੀ? ਲੈ ਕੇ ਆਉਣਾ ਪੈਂਦਾ ਖਿੱਚ ਕੇ ਹੈ ਉਸਤਾਦ ਨੂੰ, ਖਿੱਚ ਕੇ ਲਿਆਉਣਾ ਪੈਂਦਾ, ਖਿੱਚ ਕੇ। ਜੀ ਰੋਂਦਾ ਜੀ ਹੋਇਆ ਜੀ ਹੈ, ਰੋਂਦਾ ਜੀ ਹੱਥ ਪਿਆ ਜੀ, ਹੱਥ ਪਿਆ ਜੀ, ਹੱਥ ਪਾ ਨਾ ਕਿਆ ਹੈ। ਓਏ ਓਏ ਓਏ, ਬਾਹਲਾ ਰੋਂਦਾ, ਸਿਰ ਜਿਹਾ ਕਿਵੇਂ ਮਾਰਦਾ।
ਉਧਰ ਜਾ।
ਬਾਹਰ ਬਾਹਰ
ਦਾਦੀ ਓਏ ਰੋਣਾ ਪਿਆ ਸੀ।
ਟੋਟਣ ਜੀ ਘਮਾਈ ਜਾਂਦਾ, ਟੋਟਣ ਜੀ, ਟੋਟਣ ਘਮਾਉਂਦਾ ਜੀ। ਹਾਂ, ਕੀ ਆ? ਟੋਪੀ ਕਿੱਧਰ ਗਈ? ਟੋਪੀ ਕਿੱਧਰ ਗਈ?
ਬਲਾਤੀ।
ਟੋਪੀ ਕਿੱਧਰ ਗਈ? ਓਏ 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 ਏ ਭਾਈ, ਰੋਂਦਾ, ਫੜੋ ਇਹਨੂੰ।
ਇਹ ਨਹੀਂ ਡਰਦਾ, ਦੁੱਧ ਹੀ ਬੁਲਾਉਣਗੇ, ਫੜਾ ਦੇ।
ਹਾਂ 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 ਹਾਂ।
ਦੁੱਧ ਹੀ ਮਾਂ ਤੋਂ ਪੀਊਗਾ। ਤਾਂ
ਮੋਏ ਮੋਏ, ਪ੍ਰਾਹੁਣਿਆਂ ਦੀ ਵੇਟ ਹੋ ਰਹੀ ਆ। ਸਵਾ ਬਾਰਾਂ ਹੋ ਗਏ ਆ, ਹਜੇ ਤੱਕ ਰਾਣਿੰਦਰ ਦੇ ਨਾਨਕੇ ਆਏ ਨਹੀਂ। ਹਾਂਜੀ, ਰੈਡੀ ਹੋ?
ਅਸੀਂ ਤਾਂ ਤਿਆਰ ਆ।
ਉਹ ਵੀ ਤਿਆਰ ਅਕਸਰ ਹੌਲੀ ਹੌਲੀ ਹੋਣਗੀਆਂ ਬੀਬੀਆਂ। ਹੈਲੋ
ਬਣਾਉਣ ਲੱਗੇ
ਹੈਲੋ,
ਬਈ।
ਪੀਓ ਚਾਹ ਚੂ,
ਘੁੱਟ ਪੀਣੇ ਤਕੜੇ ਜਾਂਦੇ ਆ, ਭੱਜੇ ਫਿਰਦੇ ਆ।
ਚਾਹ ਨਾ ਤੱਕ
ਪ੍ਰਾਹੁਣੇ ਆਉਣੇ, ਪ੍ਰਾਹੁਣੇ ਆਉਣੇ।
ਮੈਨੂੰ ਵੀ ਦੇ ਦੀ ਘੁੱਟ, ਸਿਰ ਦਾ ਉਹਦਾ। ਹੂੰ, ਥੋੜੀ ਜਿਹੀ ਪੀਣੀ ਮੈਂ ਨਿੱਕੇ ਜੀ।
ਮੈਂ ਇੱਥੇ ਪਾ ਲਿਆ, ਉਹਨੂੰ ਪਾ ਲਿਆ।
ਲਓ ਜੀ ਮਿੱਤਰੋ, ਟਾਈਮ ਚੈੱਕ ਕਰੋ ਤੁਸੀਂ, ਢਾਈ ਬੰਦੇ ਸਾਡੇ ਸਾਰੇ ਬੈਠੇ ਆ, ਬੋਰ ਹੋਈ ਜਾਂਦੇ। ਹਾਂਜੀ,
ਹਾਂਜੀ, ਬੈਠੇ ਆ।
ਇਧਰ ਸਾਡੇ ਯੋਧੇ ਬੈਠੇ ਆ। ਯੋਧੇ ਹੋ, ਪਤਾ ਨਹੀਂ ਵੀ ਪ੍ਰਾਹੁਣੇ ਰਾਹ ਭੁੱਲ ਗਿਆ। ਸਵਾ ਇੱਕ ਹੋ ਗਿਆ, ਪੰਜੀਰੀ ਵਾਲੇ ਹਜੇ ਨਹੀਂ ਪਹੁੰਚੇ ਤੇ ਇੱਥੇ ਇੱਥੇ ਬੈਠੇ ਨਾ ਬੋਰ ਹੋ ਗਏ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਆਏ ਉਡੀਕ ਕਰਦੇ ਹੁੰਦੇ ਪ੍ਰਾਹੁਣਿਆਂ ਦੀ। ਅਸੀਂ ਤਾਂ ਬਈ ਬਾਹਲੇ ਉਡੀਕ ਕਰਦੇ ਆ, ਤੇ ਜਦੋਂ ਅਸੀਂ ਕਿਸੇ ਦੇ ਜਾਂਦੇ, ਸਾਡੀ ਤਾਂ ਮੈਨੂੰ ਲੱਗਦਾ ਨਹੀਂ ਕੋਈ ਉਡੀਕ ਕਰਦਾ ਹੋਊਗਾ। ਲੋਕੀ ਤਾਂ ਆਪਦੇ ਕੰਮ ਤੁਰੇ ਫਿਰਦੇ ਰਹਿੰਦੇ ਆ। ਹਾਂ, ਤੇ ਇੱਧਰ ਸਾਰੇ ਆ ਵੇਖੋ ਬੈਠੇ, ਕੱਲਾ ਫੌਜੀ ਸਾਡਾ ਬੇਫਿਕਰ ਨਾਲ ਆਪਦਾ ਗੇਮ 'ਚ ਲੱਗਾ, ਕੋਈ ਆਵੇ ਚਾਹੇ ਨਾ ਆਵੇ।
ਡੈਡੀ ਜੀ, ਮੈਂ ਕਿਹਾ ਅੱਧੇ ਕੁ ਤਾਂ ਐਂ ਹੋਏ ਨਾ ਤਿੰਨਾਂ ਵਿੱਚੋਂ ਤੇ ਜਲਦੀ ਆ, ਸਾਨੂੰ ਪਕੌੜੇ ਮਿਲੇ।
ਹਾਂ ਹਾਂ, ਹੈਂ, ਭੁੱਖ ਲੱਗੀ ਆ ਮੈਨੂੰ।
ਬਹੁਤ ਜ਼ਿਆਦਾ।
ਹਾਂ ਵੀ ਸਾਡਾ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ, ਉਹਨਾਂ ਨੂੰ ਚਾਹ ਪਿਆਵਾਂਗੇ ਤੇ ਅਸੀਂ ਖਾਵਾਂਗੇ ਰੋਟੀ, ਠੀਕ ਹੈ ਨਹੀਂ?
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦੇ ਲੱਡੂ ਤਪੜੇ ਧੋਂਦੀ ਨੂੰ। ਅੱਖ ਮਾਰ ਕੇ ਲੱਡੂ ਤਪੜੇ ਧੋਂਦੀ ਨੂੰ, ਅੱਖ ਮਾਰ ਕੇ ਲੱਡੂ ਤਪੜੇ ਧੋਂਦੀ ਨੂੰ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ।
ਭੁੱਲ ਗਈ। ਚੱਲ ਦੁਬਾਰਾ ਚੱਕ, ਦੁਬਾਰਾ। ਨਾ।
ਮੈਂ ਬੋਲਦੀ ਹਾਂ।
ਚੱਲ।
ਸੱਸ ਮੇਰੀ ਤਾਂ ਸੱਸ ਮੇਰੀ ਤਾਂ ਪੱਤੀ, ਮੈਨੂੰ ਕੌਣ ਦੇਵੇ ਜੁੱਤੀ? ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆਂ ਦਾ ਕੀ ਰਹਿ ਗੁੱਸੇ ਤੇਰੀ ਪੱਗ ਤੋਣੀ ਆ, ਮੁੰਡਿਆਂ ਦਾ ਕੀ ਰਹਿ ਗੁੱਸੇ ਤੇਰੀ ਪੱਗ ਤੋਣੀ ਆ।
ਲਓ ਜੀ, ਅਸੀਂ ਤਾਂ ਪੈ ਗਏ ਆ ਹਾਰ ਕੇ। ਦੋ ਵੱਜ ਕੇ ਦਸ ਮਿੰਟ ਹੋ ਗਏ ਆ, ਹਜੇ ਵੀ ਨਹੀਂ ਆਏ। ਇੱਕ ਵਜੇ ਪਹਿਲਾਂ ਸ਼ਾਟ ਲਿਆ ਸੀ ਇੱਕ ਵੱਜ ਕੇ ਦਸ ਮਿੰਟ ਤੇ, ਤੇ ਹੁਣ ਦੋ ਵੱਜ ਕੇ ਦਸ ਮਿੰਟ ਹੋ ਗਏ ਆ, ਹਜੇ ਵੀ ਨਹੀਂ ਆਏ। ਹਾਰ ਕੇ ਅਸੀਂ ਪੈ ਗਏ ਆ। ਕਿਵੇਂ ਖੁਸ਼ ਆ
ਵਧੀਆ।
ਬਾਈ? ਬੜੀ ਵੇਟ ਕਰਾਈ ਅੱਜ ਤਾਂ। ਚਲੋ ਆਪਾਂ ਨੂੰ ਕੀ ਹੈ, ਪਕੌੜੇ ਆ ਗਏ, ਆਪਾਂ ਲੱਗੇ ਖਾਣ। ਠੀਕ ਨਹੀਂ ਖੁਸ਼?
ਹਾਂਜੀ।
ਆਪਾਂ ਖਾਈਏ, ਆਪੇ ਵੇਖੀ ਜਾਊਗੀ। ਚਾਰ ਵਜੇ ਪੰਜ ਵਜੇ ਰੋਟੀ ਖਵਾਵਾਂਗੇ ਕਿ ਨਹੀਂ?
ਹਾਂਜੀ।
ਦੋ ਵੱਜ ਕੇ ਤੇ ਪੱਚੀ ਮਿੰਟ ਹੋ ਗਏ ਆ ਤੇ ਪ੍ਰਾਹੁਣੇ ਸਾਡੇ ਆਏ ਨਹੀਂ। ਹਾਂ, ਬੋਰ ਹੋ ਗਏ ਬੋਰ। ਉਸਤਾਦ ਸਾਡਾ ਦੂਰੀ ਯਾਰ ਚਾਹ ਹੀ ਪੀਣ ਲੱਗ ਪਿਆ।
ਬਹੁਤ bore.
ਮੈਂ ਕਿਹਾ ਚਾਹ ਤਾਂ ਪੀਏ, ਆਪਦੀ ਪੇਟ ਪੂਜਾ ਕਰੀਏ।
ਹਾਂ, ਆਪਦਾ ਰੱਜੋ।
Very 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 boring day.
Boring day ਹੋ ਗਿਆ ਨਾ ਅੱਜ।
ਬਹੁਤ ਪੁਰਾਣੇ ਨੂੰ ਸੱਦਦੇ ਨੇ, ਆਏ ਤਾਂ ਹੈਗੇ। ਇਹ ਤਾਂ ਡੈਡੀ ਦੂਜਾ ਸੰਡੇ ਜੇ ਸਿੰਪਲ ਡੇ ਨਾ ਨਾ ਉਦੋਂ ਤਾਂ ਉਹੀ ਵਧੀਆ ਰਹਿੰਦਾ, ਖੇਡ ਤਾਂ ਲੈਂਦੇ ਨੇ।
ਹੂੰ ਹਾਂ, ਤੇ ਤੁਸੀਂ ਖੇਡੀ ਜਾਓ ਤੇ ਜੋ ਮਰਜ਼ੀ ਖੇਡੀ ਜਾਓ, ਤੁਹਾਨੂੰ ਤੁਹਾਨੂੰ ਕਾਹਦੀ ਟੈਨਸ਼ਨ ਆ?
ਖੇਡੀਏ ਕੀ? ਖੇਡੀਏ ਕੀ?
ਤੁਹਾਨੂੰ ਕਾਹਦੀ ਟੈਨਸ਼ਨ ਆ? ਤੁਸੀਂ ਖੇਡੀ ਚੱਲੋ ਆਪਦਾ।
ਹਾਂ, ਪ੍ਰਾਹੁਣੇ ਨੂੰ ਸੱਦਦੇ ਆ।
ਪ੍ਰਾਹੁਣੇ ਨੇ ਆਉਂਦੇ ਬਹੁਤ ਤਿੰਨ ਵਜੇ ਤੋਂ ਪਹਿਲਾਂ ਪੰਜੀਰੀ ਵਾਲੇ, ਢਾਈ ਵੱਜ ਗਏ ਆ।
ਐਵੇਂ
ਵੇਖੋ ਕਿੰਨੇ ਵਜੇ ਆਉਂਦੇ ਆ।
ਇੱਧਰ ਆਓ ਇੱਧਰ। ਖਰੀਦ ਲਈ।
ਸਾਢੇ ਚਾਰ ਹੋ ਗਏ, ਕਰਤੀਆਂ ਤਿਆਰੀਆਂ ਕਿ ਨਹੀਂ?
ਹਾਂਜੀ।
ਹੂੰ ਉਸਤਾਦ ਜੀ ਲਾਈ ਜਾਂਦਾ ਰੋਟੀਆਂ।
ਹਾਂਜੀ, ਫੁਲਕੇ ਬਣਾਈ ਜਾਂਦੇ।
ਚਲੋ ਆ ਚੱਕੋ ਫਿਰ ਬੂੰਦੀ ਵਗੈਰਾ। ਆ ਬੱਲੇ, ਹੌਲੀ ਹੌਲੀ। ਹਾਂ, ਇਹਨਾਂ ਚ ਪਾਉਣ ਡੱਬਿਆਂ ਚ ਹਰਪ੍ਰੀਤ, ਇਹਨਾਂ ਚ ਕਰ ਕੱਲੇ ਕੱਲੇ।
ਕਰਤੀ ਤਿਆਰੀ।
ਇੰਨੀ ਭੁੱਖ ਲੱਗੀ ਪਈ।
ਭੁੱਖ ਲੱਗੀ ਹੈ, ਪੰਜ ਤਾਂ ਵੱਜ ਗਏ ਨਾ।
ਪੰਜ ਵੱਜ ਗਏ। ਨੋ।
ਹਾਂ, ਦੁਪਹਿਰ ਢਾਈ ਵਜੇ ਖਾਣੀ ਸੀ, ਹੁਣ ਪੰਜ ਵਜੇ ਮਿਲੀ। ਉਮੀਦ ਵੀ ਲਿਆ ਹੈ ਉਮੀਦ, ਰਾਤ ਵਾਲਾ ਕੈਂਸਲ।
ਹਾਂ, ਰਾਤ ਵਾਲੀ ਤਾਂ ਕੈਂਸਲ ਆ। ਹਾਂਜੀ ਹਾਂ।
ਹਜੇ ਅਸੀਂ ਖਾਣੀ ਆ, ਪੰਜ ਵੱਜ ਗਏ ਵੇਲਾ।
ਅਸੀਂ ਤਾਂ ਸ਼ੱਕ ਹੀ ਜਾਂਦੇ ਸਾਡਾ ਭੁੱਖ।
ਹਾਏ ਮੇਰਾ ਜੀ, ਭੁੱਖ ਬੜੀ ਲੱਗੀ ਪਈ ਮੈਨੂੰ ਵੀ, ਬੜੀ ਭੁੱਖ ਲੱਗੀ। ਨਹੀਂ ਖਾ ਤੂੰ, ਓਕੇ, ਮੈਂ ਬਾਅਦ ਚੋਂ ਖਾਊਂਗਾ ਹੁਣ, ਖੁੱਲ ਕੇ ਖਾਊਂ, ਖੁੱਲ ਕੇ।
ਅੱਛਾ।
ਉਹ ਆ ਗਿਆ ਇੱਕ ਹੋਰ ਭੌਰ,
ਆਹ
ਦਿਓ ਜਗ੍ਹਾ ਇਹਨੂੰ ਵੀ। ਬਹਿ ਜਾ ਤੂੰ ਵੀ ਇੱਥੇ। ਚੱਲ, ਇਹ ਮੇਰੇ ਵਾਲਾ ਕੰਮ ਆ, ਨਾਲ ਪਨੀਰ ਪਾ ਕੇ ਚੌਲਾਂ 'ਚ ਘੈਂਟ ਆ ਨਾ, ਇਹ ਸਵਾਦ ਲੱਗਦਾ ਨਾ।
ਕਿਆ?
ਥੱਲੇ ਰੱਖ ਲੈ ਮੀਤ, ਤੂੰ ਵੀ ਥੱਲੇ ਰੱਖ ਲੈ। ਕੁਛ ਨਹੀਂ ਹੁੰਦਾ, ਹੀ ਖਾ ਲਾ, ਅੱਜ ਪਾ ਪਾ ਖਾ ਲਾ। ਸਾਲ ਤੋਰ ਕੇ ਆਊਗਾ। ਯੁਵਰਾਜ ਆ ਜਾ, ਕਿ ਨਾਲ ਜਾਣਾ ਹੀ?
ਉਹ ਗਿਆ ਹੈ ਨਾ, ਸੋਹਣਾ ਆਇਆ।
ਔਰ ਚਲੋ ਲਿਆਓ ਖਾਈਏ ਰੋਟੀ।
ਹੁਣ ਜਾਵਣ ਦੀ ਟਿਊਸ਼ਨ ਤੇ।
ਨਹੀਂ ਨਹੀਂ, ਹੁਣ ਤਾਂ ਟਾਈਮ ਲੰਘ ਗਿਆ, ਸਾਢੇ ਪੰਜ ਹੋ ਗਏ, ਛੇ ਵਜੇ ਤੇ ਛੁੱਟੀ। ਪਤਾ ਹੁਣ ਨਹੀਂ ਜਾਣਾ, ਕੱਲ ਨੂੰ ਜਾਣਾ। ਚੰਗਾ, ਲਿਆਓ ਹੁਣ ਰੋਟੀ ਖਾਂਦੇ ਆਪਾਂ। ਜਾਓ ਕਰੋ ਗਰਮ ਗਰਮ ਰੋਟੀਆਂ ਖਾਈਏ, ਭੁੱਖ ਲੱਗੀ ਪਈ ਹੈ।
ਮੈਨੂੰ ਦੇ ਦੇ।
ਫੜਾਈ ਜਾ। ਉਹ ਦਿੰਨਾ ਦਿੰਨਾ ਤੈਨੂੰ, ਤੂੰ ਖਾ ਤਾਂ ਲਏ ਸੀ। ਰੰਜੀ ਲਾਲ। ਇੱਕ ਮਿੰਟ, ਇੱਕ ਮਿੰਟ, ਕਾਹਲੀ ਨਾ ਕਰੋ, ਕਾਹਲੀ ਨਾ ਕਰੋ। One wait wait.
ਚੱਲ ਦੇ ਦੋ, ਚੱਲ ਦੇ ਦੋ, ਚੱਲ ਦੇ ਦੋ, ਚੱਲ ਦੇ ਦੋ।
ਉਹ ਦੇ ਦਿੰਨੇ ਆ, ਰੌਲਾ ਕਾਹਤੋਂ ਪਾਉਣਾ? ਚੁੱਪ ਬੱਲੀ,
ਲਿਖਾ ਤਾਂ ਕਹਿਣਾ ਮੈਨੂੰ। ਮੈਂ ਯੁਵਰਾਜ ਆ।
ਚੁੱਪ ਹੋ ਜਾ। ਯੁਵਰਾਜ ਆ ਫਿਰ ਚੁੱਪ ਹੋ ਜਾ। ਲੈ ਲਾ, ਪਾ ਦੇ ਸਬਜ਼ੀ ਇੱਥੇ ਵੀ
ਨਹੀਂ ਪਵਾਣਾ, ਨਹੀਂ ਪਵਾਣਾ।
ਪਾ ਦੇ, ਪਾ ਦੇ।
ਆ ਵੀ ਪਾ ਦੇ।
ਹੈਂ, ਦਹੀਂ ਨਹੀਂ ਪਾਉਣਾ।
ਮੈਨੂੰ ਵੀ ਦੇ।
ਚੱਕ ਚੱਕ ਦੇ ਕੰਮ ਨੂੰ। ਖੁੱਲ ਕੇ ਖੇਡੋ, ਕੋਈ ਚੱਕਰ ਨਹੀਂ, ਕੋਈ ਨਹੀਂ ਵੇਂਦਾ ਤੁਹਾਨੂੰ। ਹੁਣ ਨਿਆਰੇ ਲਿਆ ਦਿਓ ਹੁਣ।
ਇੱਧਰ ਆਇਓ, ਇੱਧਰ ਨੂੰ ਆਇਓ ਨਾ।
ਤਾਂ ਇਹ ਕਦੀ ਬੇਇੱਜ਼ਤੀ ਖਾਣ ਦੀ। ਮੈਨੂੰ ਪਾ ਦੇ ਯਾਰ ਵੀ ਥੋੜੇ ਚੌਲ ਪਾ ਦੇ।
ਵਧੀਆ।
ਕੀ ਗੱਲ ਆ?